Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਗਦੀਪ ਸਿੰਘ ਜੋ ਕਿ ਕੱਲ ਤਰਨਤਾਰਨ ਪੁਲਿਸ ਨੇ ਪੰਜ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ, ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਰਿਮਾਂਡ ਹਾਸਲ ਕੀਤਾ ਗਿਆ ਪੁਲਿਸ ਦੇ ਵੱਲੋਂ। ਜੀ ਹਾਂ, ਦੱਸ ਦੇ ਕਿ ਪੰਜ ਦਿਨਾਂ ਦਾ ਰਿਮਾਂਡ ਜਗਦੀਪ ਸਿੰਘ ਨੂੰ ਮਿਲਿਆ। ਦੇਖ ਸਕ ਜਗਦੀਪ ਸਿੰਘ ਦਾ ਪੰਜ ਦਿਨਾਂ ਦਾ ਰਿਮਾਂਡ ਪੁਲਿਸ ਨੂੰ ਮਿਲਿਆ। ਦੇਖ ਸਕਦੇ ਹੋ ਕਿਵੇਂ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ, ਮੂੰਹ ਢਕਿਆ ਹੋਇਆ ਸੀ। ਸਾਢੇ ਸੱਤ ਫੁੱਟ ਦਾ ਇਹ ਜਵਾਨ ਜੋ ਕਿ ਅਮਰੀਕਾ ਗੋਟ ਟੈਲੈਂਟ ਦੇ ਵਿੱਚ ਵੀ ਆਇਆ ਔਰ ਉਸ ਤੋਂ ਬਾਅਦ ਜਿਹੜਾ ਇਸ ਦੇ ਵੱਲੋਂ ਪੁਲਿਸ ਦੇ ਵਿੱਚ ਭਰਤੀ ਹੋਇਆ ਗਿਆ। ਤਾਂ ਤਸਵੀਰਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜੋ ਪੁਲਿਸ ਮੁਲਾਜ਼ਮ ਬਤੌਰ ਇਸ ਦੀਆਂ ਤਸਵੀਰਾਂ ਸੀ, ਉਹ ਵੀ ਜਿਹੜਾ ਤੁਹਾਨੂੰ ਦਿਖਾਵਾਂਗੇ। ਪਰ ਦੱਸ ਦਈਏ ਕਿ ਅੱਜ ਜਿਹੜਾ ਇਸ ਨੂੰ ਕੋਰਟ ਦੇ ਵਿੱਚ ਕੱਲ ਜਦੋਂ ਪੇਸ਼ ਕੀਤਾ ਗਿਆ ਤਾਂ ਪੰਜ ਦਿਨਾਂ ਦਾ ਰਿਮਾਂਡ ਜਿਹੜਾ ਇਸ ਦਾ ਹਾਸਲ ਹੋਇਆ ਪੁਲਿਸ ਨੂੰ। ਦੇਖ ਸਕਦੇ ਹੋ ਕਿਵੇਂ ਇਹ ਹੁਣ ਮੂੰਹ ਢੱਕੀ ਹੋਇਆ ਬੈਠਾ, ਮੂੰਹ ਢੱਕ ਕੇ ਜਿਹੜਾ ਬੈਠਾ, ਦੇਖ ਸਕਦੇ ਹੋ ਨਾਲ ਇਸ ਦੇ ਦੋ ਸਾਥੀ ਪਿੱਛੇ ਪਿੱਛੇ ਤੁਰੇ ਆ ਰਹੇ ਨੇ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕੀਤਾ ਸੀ, ਕਿਉਂਕਿ ਇੱਕ ਕਾਰ, ਸ਼ੱਕੀ ਕਾਰ ਪੁਲਿਸ ਨੂੰ ਨਜ਼ਰ ਆਈ ਤਾਂ ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਕਾਰਵਾਈ ਕੀਤੀ, ਐਕਸ਼ਨ ਲਿਆ ਔਰ ਤਰਨਤਾਰਨ ਤੋਂ ਜਿਹੜਾ ਇਸ ਨੂੰ ਗ੍ਰਿਫਤਾਰ ਕੀਤਾ ਸੀ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਇੱਕ ਜਿਹੜਾ ਕੱਲ ਤੁਹਾਨੂੰ ਦਿਖਾਈਆਂ ਸੀ ਉਹ ਵੀ ਦਿਖਾਵਾਂਗੇ, ਜਦੋਂ ਜਦੋਂ ਜਿਹੜਾ ਪੁਲਿਸ ਦੀ ਵਰਦੀ ਦੇ ਵਿੱਚ ਜਦੋਂ ਜਗਦੀਪ ਸਿੰਘ ਦੀਆਂ ਫੋਟੋਆਂ। ਤਾਂ ਦੇਖ ਸਕਦੇ ਹੋ ਹੁਣ ਪੁਲਿਸ ਨੇ ਇਸ ਨੂੰ ਪੇਸ਼ ਕੀਤਾ ਕੋਰਟ ਦੇ ਵਿੱਚ ਤੇ ਪੰਜ ਦਿਨਾਂ ਦਾ ਰਿਮਾਂਡ ਹਾਸਲ ਹੋਇਆ। ਪੰਜ ਦਿਨਾਂ ਦੇ ਰਿਮਾਂਡ ਦੇ ਉੱਪਰ ਜਿਹੜਾ ਇਸ ਦੀ ਪੁੱਛਗਿੱਛ ਕੀਤੀ ਜਾਏਗੀ, ਇਸ ਤੋਂ ਇਸ ਦੀ ਇੰਟਰੋਗੇਸ਼ਨ ਹੋਏਗੀ, ਉੱਥੋਂ ਜਿਹੜਾ ਪਤਾ ਲੱਗ ਸਕੇਗਾ ਕਿ ਆਖਰਕਾਰ ਕਿਹੜੇ ਜਿਹੜਾ ਗੱਲਾਂ ਦੇ ਕਾਰਨ ਇਹ ਅਜਿਹੇ ਕੰਮਾਂ ਦੇ ਵਿੱਚ ਪਿਆ। ਕਿਉਂਕਿ ਦੇਖ ਸਕਦੇ ਹੋ ਸਾਢੇ ਸੱਤ ਫੁੱਟ ਦਾ ਜਵਾਨ ਜਦੋਂ ਇਹ ਬਾਹਰ ਨਿਕਲਦਾ ਸੀ ਤਾਂ ਹਰ ਕੋਈ ਇਸ ਦੇ ਨਾਲ ਫੋਟੋ ਖਿਚਵਾਉਂਦਾ ਸੀ, ਹਰ ਕੋਈ ਜਿਹੜਾ ਇਸ ਦੇ ਕੋਲ ਜਾਂਦਾ ਸੀ ਫੋਟੋ ਖਿਚਵਾਉਣ ਦੇ ਲਈ। ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋਇਆ ਸੀ ਇਹ ਨੌਜਵਾਨ। ਤਾਂ ਦੱਸ ਦਈਏ ਕਿ ਹੁਣ ਕਿਹਾ ਜਾ ਰਿਹਾ ਕਿ ਆਪਣੇ ਘਰ ਦੇ ਵਿੱਚ ਵੀ ਨਹੀਂ ਰਹਿੰਦਾ ਸੀ, ਪਿਛਲੇ ਸਾਲ ਤੋਂ ਘਰ ਦੇ ਵਿੱਚ ਨਹੀਂ ਰਹਿ ਰਿਹਾ ਸੀ, ਬਾਹਰ ਰਹਿ ਰਿਹਾ ਸੀ। ਪਰ ਦੇਖ ਸਕਦੇ ਹੋ ਤੁਸੀਂ ਕਿਵੇਂ ਹੁਣ ਮੂੰਹ ਢੱਕ ਕੇ ਜਿਹੜਾ ਪੁਲਿਸ ਦੇ ਵੱਲੋਂ ਇਸ ਨੂੰ ਜਦੋਂ ਲਿਆਂਦਾ ਗਿਆ ਤਾਂ ਸਾਢੇ ਸੱਤ ਫੁੱਟ ਦਾ ਨੌਜਵਾਨ ਕਿਹੋ ਜਿਹੇ ਕੰਮਾਂ ਦੇ ਵਿੱਚ ਪੈ ਗਿਆ। ਪਤਾ ਨਹੀਂ ਕੀ ਉਹ ਸਮਾਂ ਰਿਹਾ ਹੋਣਾ ਜਦੋਂ ਪੰਜ ਸੌ ਗ੍ਰਾਮ ਦੀ ਹੈਰੋਇਨ ਇਸ ਨੇ ਰੱਖੀ ਤੇ ਕੀ ਜਿਹੜਾ ਇਸ ਦੀ ਮਜਬੂਰੀ ਰਹੀ ਹੋਏਗੀ ਜਾਂ ਫਿਰ ਕਿਹੜੀ ਸੰਗਤ ਨੇ ਇਸ ਨੂੰ ਅਜਿਹਾ ਕਰਨ ਦੇ ਉੱਪਰ ਮਜਬੂਰ ਕਰ ਦਿੱਤਾ, ਕਿਉਂਕਿ ਪੁਲਿਸ ਦੇ ਵਿੱਚ ਨੌਕਰੀ ਵੀ ਕਰਦਾ ਸੀ ਪਰ ਬਾਅਦ ਦੇ ਵਿੱਚ ਉੱਥੋਂ ਅਸਤੀਫਾ ਦੇ ਦਿੰਦਾ ਪੁਲਿਸ ਦੀ ਨੌਕਰੀ ਤੋਂ। ਪੁਲਿਸ ਦੇ ਵਿੱਚ ਇਸ ਨੂੰ ਭਰਤੀ ਕੀਤਾ ਗਿਆ ਸੀ ਕਿਉਂਕਿ ਕੱਦ ਕਾਠ ਇਸ ਦਾ ਵਾਹਵਾ ਸੀ। ਦੇਖ ਸਕਦੇ ਹੋ ਸਾਢੇ ਸੱਤ ਫੁੱਟ ਦਾ ਕੱਦ ਕਾਠ ਆ ਔਰ ਲੰਮਾ ਚੌੜਾ ਸਰੀਰ ਹੈ। ਇਸ ਨੂੰ ਦੇਖਦਿਆਂ ਹੋਇਆਂ ਪੁਲਿਸ ਮਹਿਕਮੇ ਨੇ ਇਸ ਨੂੰ ਭਰਤੀ ਕੀਤਾ ਸੀ ਪਰ ਬਾਅਦ ਦੇ ਵਿੱਚ ਅਸਤੀਫਾ ਦੇ ਦਿੰਦਾ ਜੌਬ ਤੋਂ ਇਹ, ਤੇ ਹੁਣ ਪਿਛਲੇ ਦੋ ਸਾਲਾਂ ਤੋਂ ਇਹ ਵਿਹਲਾ ਸੀ। ਪਰ ਦੱਸ ਦਈਏ ਕਿ ਹੁਣ ਜਦੋਂ ਇਸ ਨੂੰ ਕੋਰਟ ਦੇ ਵਿੱਚ ਲਿਆਂਦਾ ਗਿਆ ਤਾਂ ਪੰਜ ਦਿਨਾਂ ਦਾ ਰਿਮਾਂਡ ਮਾਣਯੋਗ ਜੱਜ ਨੇ ਦਿੱਤਾ ਹੈਗਾ। ਤਾਂ ਦੱਸ ਦਈਏ ਕਿ ਪੰਜ ਦਿਨਾਂ ਦੇ ਰਿਮਾਂਡ ਦੌਰਾਨ ਹੋ ਸਕਦਾ ਕਿ ਵੱਡੇ ਖੁਲਾਸੇ ਜਿਹੜੇ ਆ ਹੋਣ ਦੀ ਸੰਭਾਵਨਾ, ਕਿਉਂਕਿ ਪੁਲਿਸ ਪੁੱਛਗਿੱਛ ਕਰੇਗੀ ਕਿ ਆਖਰਕਾਰ ਕਿੱਥੋਂ ਜਿਹੜਾ ਇਹ ਨਸ਼ਾ ਸਭ ਲਿਆ ਰਹੇ ਸੀ, ਕਿੱਥੇ ਇਹ ਵੇਚਣ ਜਾ ਰਹੇ ਸੀ, ਜਾਂ ਫਿਰ ਪੂਰੇ ਦਾ ਪੂਰਾ ਜਿਹੜਾ ਇਹਨਾਂ ਦਾ ਕ੍ਰਾਈਮ ਸੀਨ ਸੀ ਉਹ ਕੀ ਸੀ, ਕਿਉਂਕਿ ਲਗਾਤਾਰ ਪੁਲਿਸ ਰੈਕੀ ਕਰ ਰਹੀ ਸੀ। ਪੁਲਿਸ ਲਗਾਤਾਰ ਜਿਹੜਾ ਗੁਪਤ ਸੂਚਨਾ ਆਧਾਰ ਤੇ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਸੀ। ਜਿਵੇਂ ਪੁਲਿਸ ਨੂੰ ਪਤਾ ਲੱਗਿਆ ਇੱਕ ਗੱਡੀ ਆਉਂਦੀ ਹੈ ਤਾਂ ਪੁਲਿਸ ਗੱਡੀ ਨੂੰ ਰੋਕਦੀ ਹੈ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਸ 'ਚ ਤਾਂ ਇਹ ਹੈ ਜਗਦੀਪ ਸਿੰਘ, ਜੋ ਕਿ ਸਾਢੇ ਸੱਤ ਫੁੱਟ ਦਾ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੁੰਦੀਆਂ ਇਸ ਦੀਆਂ ਵੀਡੀਓਜ਼। ਜਦੋਂ ਇਹ ਅਮਰੀਕਾਜ਼ ਗੋਟ ਟੈਲੈਂਟ ਦੇ ਵਿੱਚ ਜਾਂਦਾ ਤੇ ਉਸ ਤੋਂ ਬਾਅਦ ਜਗਦੀਪ ਸਿੰਘ ਸੋਸ਼ਲ ਮੀਡੀਆ ਦੇ ਉੱਪਰ ਛਾ ਜਾਂਦਾ। ਜਿੱਥੇ ਵੀ ਕਿਤੇ ਜਾਂਦਾ ਤਾਂ ਲੋਕ ਇਸ ਦੇ ਨਾਲ ਫੋਟੋ ਖਿਚਾਉਂਦੇ ਨੇ, ਇਸ ਦੇ ਨਾਲ ਰੀਲਾਂ ਬਣਾਉਂਦੇ ਨੇ, ਇਸ ਦੇ ਨਾਲ ਵੀਡੀਓ ਬਣਾਉਂਦੇ ਆ। ਪਰ ਜਿਹੜਾ ਇੱਕ ਇੱਕ ਪਾਸੇ ਜਿਹੜਾ ਜੇ ਗੱਲ ਕਰੀਏ ਤਾਂ ਲਾਹਨਤ ਵਾਲਾ ਕੰਮ ਹੁਣ ਇਸ ਨੇ ਕਰਿਆ ਗਿਆ। ਐਡਾ ਚੌੜਾ ਸਰੀਰ ਲੈ ਕੇ ਨਸ਼ਾ ਵੇਚਦਾ ਫਿਰਦਾ ਸੀ, ਜੋ ਕਿ ਬੇਹੱਦ ਮੰਦਭਾਗੀ ਗੱਲ ਹੈ। ਨੌਜਵਾਨ ਦੇਖ।